ਬੜੀ ਕਿਰਪਾ ਜੀ, ਇੱਥੋਂ ਜਾਣ ਨੂੰ ਦਿਲ ਨਹੀਂ ਕਰਦਾ ਤੇ ਬਸ ਇਹ ਹੈ ਵੀ ਇੱਥੇ ਸਵਰਗ 'ਚ ਬੈਠੇ ਐਂ ਲੱਗਦਾ ਸਵਰਗ ਦੇ ਦਰਸ਼ਨ ਕਰ। ਜਦ ਕਿਸਾਨੀ ਅੰਦੋਲਨ ਹੋਇਆ ਸੀ, ਮੈਂ ਉਦੋਂ ਇੱਕ ਗੱਲ ਕਹੀ ਸੀ ਬਈ ਮੇਰਾ ਖੂਨ ਦਾ ਇੱਕ ਕਤਰਾ ਹੈ ਨਾ, ਪੰਜਾਬ ਵਾਸਤੇ ਤੇ ਦੇਸ਼ ਵਾਸਤੇ ਹਾਜ਼ਰ ਹੈ, ਕਿਸਾਨਾਂ ਵਾਸਤੇ ਹਾਜ਼ਰ ਹੈ। ਅੱਜ ਪਹਿਲੀ ਵਾਰੀ ਭਗਵੰਤ ਮਾਨ ਨੇ, ਹੈ ਤਾਂ ਮੇਰੇ ਬੱਚਿਆਂ ਵਰਗਾ, ਛੋਟਾ ਪੁੱਤਾਂ ਵਰਗਾ, ਬੜਾ ਸਵਾਦ ਹੈ ਉਹਦੀ ਗੱਲ ਸੁਣ ਕੇ ਕਿ ਮੈਂ ਲੱਤ ਮਾਰਦਾ ਜੀ ਕੁਰਸੀ ਨੂੰ ਤਾਂ ਜੀ ਪਾਵਰ ਨੂੰ ਜਿਹੜਾ ਲਾਉਣਾ ਤੁਸੀਂ ਗੁਰਨ ਦਾ ਲਾ ਦਿਓ, ਮੈਂ ਪੰਜਾਬ ਦੇ ਤੇ ਹਿੰਦੁਸਤਾਨ ਦੇ ਕਿਸਾਨਾਂ ਦੇ ਨਾਲ ਖੜਾ ਵੀ ਸਦਕੇ ਜਾਵਾਂ। ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ, ਜਿਨੀ ਨਾਮ ਧਿਆਇਆ ਗਏ ਮੁਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਹਰੇਕ ਜੀ ਦਾ ਆਪਣਾ ਫੈਸਲਾ, ਭਾਵੇਂ ਰਾਜਾ ਭਾਵੇਂ ਰੰਕ ਹੈ। ਸੋ ਮੇਰਾ ਖਿਆਲ ਹੈ ਰਾਜੇ ਕੋਲ ਚਮਚੇ ਨਹੀਂ ਹੋਣੇ ਚਾਹੀਦੇ। ਚਮਚਾ ਬੜਾ ਖਤਰਨਾਕ ਚੀਜ਼ ਹੁੰਦਾ, ਜਿਹੜਾ ਜੀ ਹਜ਼ੂਰੀ ਕਰੇ ਉਹ ਬੰਦਾ ਹੋਣਾ ਚਾਹੀਦਾ, ਕਹੇ ਰਾਜਾ ਆਹ ਗਲਤ ਹੈ।
ਲੱਗਦਾ ਕਿ ਮੁੱਕ ਜਾਣਗੇ ਚਮਚੇ
ਨਹੀਂ ਦੱਸਦਾ ਮੈਂ। ਇੱਕ ਕੱਲ ਮੈਂ ਆਉਂਦਾ ਸੀ, ਬਜ਼ੁਰਗ ਖੜੇ ਸੀ ਤੇ ਮੈਨੂੰ ਕਹਿੰਦੇ ਕੁਛ ਬੋਲੋ।
ਜੀ।
ਮੈਂ ਕੀ ਬੋਲਾਂ? ਮੈਂ ਬਾਪੂ ਦੇ ਗਲ ਲੱਗ ਕੇ ਰੋਣ ਲੱਗਿਆ। ਮੈਂ ਕਿਹਾ ਬਾਪੂ ਮੈਂ ਮਰ ਕਿਉਂ ਨਹੀਂ ਜਾਂਦਾ? ਮਾਤਾਵਾਂ ਬੈਠੀਆਂ ਸੀ ਨੱਬੇ ਨੱਬੇ ਸਾਲ ਦੀਆਂ। ਮੈਂ ਤੁਹਾਨੂੰ ਦੱਸ ਨਹੀਂ ਸਕਦਾ ਵੀ ਇਹ ਇਹ ਹਿਰਦੇ 'ਚ ਕੀ ਬੀਤਦੀ ਹੈ, ਤੁਹਾਡੇ ਸਾਰਿਆਂ ਦੀ ਬੀਤਦੀ ਹੋਊਗੀ। ਮਹਾਰਾਜ ਕਿਰਪਾ ਕਰੇ, ਅਰਦਾਸ ਕਰੀਏ ਗੁਰੂ ਰਾਮਦਾਸ ਜੀ ਮਹਾਰਾਜ ਸੁੱਖ ਸ਼ਾਂਤੀ ਬਖਸ਼ੇ। ਬਸ ਮੈਂ ਤਾਂ ਇੰਨੀ ਗੱਲ।
ਤਾਂ ਪੰਜਾਬੀ ਕਲਾਕਾਰ ਯੋਗਰਾਜ ਜੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਪਹੁੰਚੇ ਨੇ, ਗੱਲਬਾਤ ਵੀ ਸਾਂਝੀ ਕਰਾਂਗੇ। ਵਾਹਿਗੁਰੂ ਜੀ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਬੱਲੇ ਬੱਲੇ।
ਕੀ ਕਹਿਣਾ ਚਾਹੁੰਦੇ ਜੀ, ਅੱਜ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋਣ ਵਾਸਤੇ ਪਹੁੰਚੇ?
ਆਹਾ। Yograj Singh ਸੁਪੁੱਤਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੀ ਫਤਿਹ ਸਾਰੇ ਕਬੂਲ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਦੇ ਘਰੇ ਆਏ ਆ ਜੀ, ਆਪਦੇ ਵੱਡ ਵਡੇਰਿਆਂ ਕੋ ਆਏ ਆ, ਦਸਾਂ ਗੁਰੂਆਂ ਕੋ ਆਏ ਆ, ਗੁਰੂ ਗ੍ਰੰਥ ਸਾਹਿਬ ਮਹਾਰਾਜ ਕੋ ਆਏ ਆ। ਮਰ ਕੇ ਵੀ ਇੱਥੇ ਆਉਣਾ, ਜਿਉਂਦੀ ਜੀ ਆਈ ਤਾਂ ਚੰਗਾ। ਬੜੀ ਕਿਰਪਾ ਜੀ, ਇੱਥੋਂ ਜਾਣ ਨੂੰ ਦਿਲ ਨਹੀਂ ਕਰਦਾ ਤੇ ਬਸ ਇਹ ਹੈ ਵੀ ਇੱਥੇ ਸਵਰਗ 'ਚ ਬੈਠੇ ਐਂ ਲੱਗਦਾ ਸਵਰਗ ਦੇ ਦਰਸ਼ਨ ਕਰੇ ਆ ਜੀ।
ਇਸ 'ਚ ਕੋਈ ਸ਼ੱਕ ਨਹੀਂ ਹੈ ਜੀ, ਸਵਰਗ ਵਾਕਿਆ ਲੱਗਦਾ ਕਿ ਸਵਰਗ ਦੇ ਵਿੱਚ ਆ ਗਏ ਆ ਜਦੋਂ ਇਸ ਜਗ੍ਹਾ ਦੇ ਉੱਤੇ ਆ ਗਏ ਹਾਂ।
ਹਾਂ, ਹੈ ਹੀ ਸਵਰਗ ਹੀ ਹੈ ਜੀ। ਹਾਂ,
ਬਾਬਾ ਜੀ, ਇਹ ਕੀ ਕਹਿਣਾ ਚਾਹੁੰਦੇ ਜੇ ਪੰਜਾਬ ਦੇ ਵਿੱਚ ਜਿਸ ਤਰੀਕੇ ਦੀ ਸਥਿਤੀ, ਅਸੀਂ ਉਹਦੇ ਉੱਤੇ ਕੁਝ ਚਰਚਾ ਕਰਨਾ ਚਾਹੁੰਦੇ ਹਾਂ, ਕਿਸਾਨ ਨੂੰ ਲੈ ਕੇ ਚਰਚਾ ਕਰਨਾ ਚਾਹੁੰਦੇ ਹਾਂ।
ਜਦ ਕਿਸਾਨੀ ਅੰਦੋਲਨ ਹੋਇਆ ਸੀ, ਮੈਂ ਉਦੋਂ ਇੱਕ ਗੱਲ ਕਹੀ ਸੀ ਬਈ ਮੇਰਾ ਖੂਨ ਦਾ ਇੱਕ ਕਤਰਾ ਹੈ ਨਾ, ਪੰਜਾਬ ਵਾਸਤੇ ਤੇ ਦੇਸ਼ ਵਾਸਤੇ ਹਾਜ਼ਰ ਹੈ, ਕਿਸਾਨਾਂ ਵਾਸਤੇ ਹਾਜ਼ਰ ਹੈ, ਹਰ ਵਰਗ ਦੇ ਤੇ ਹਰ ਧਰਮ ਦੇ ਬੰਦੇ ਵਾਸਤੇ ਹਾਜ਼ਰ ਹੈ, ਗੁਰੂ ਦੀ ਸਿੱਖਿਆ। ਅੱਜ ਪਹਿਲੀ ਵਾਰੀ ਭਗਵੰਤ ਮਾਨ ਨੇ, ਹੈ ਤਾਂ ਮੇਰੇ ਬੱਚਿਆਂ ਵਰਗਾ, ਛੋਟਾ ਪੁੱਤਾਂ ਵਰਗਾ, ਬੜਾ ਸਵਾਦ ਹੈ ਉਹਦੀ ਗੱਲ ਸੁਣ ਕੇ ਕਿ ਮੈਂ ਲੱਤ ਮਾਰਦਾ ਜੀ ਕੁਰਸੀ ਨੂੰ ਤਾਂ ਜੀ ਪਾਵਰ ਨੂੰ ਜਿਹੜਾ ਲਾਉਣਾ ਤੁਸੀਂ ਗੁਰਨ ਦਾ ਲਾ ਦਿਓ, ਮੈਂ ਪੰਜਾਬ ਦੇ ਤੇ ਹਿੰਦੁਸਤਾਨ ਦੇ ਕਿਸਾਨਾਂ ਦੇ ਨਾਲ ਖੜਾ ਵੀ ਸਦਕੇ ਜਾਵਾਂ। ਜੇ ਤਾਂ ਦਿਲੋਂ ਕਿਹਾ ਤਾਂ ਵੀ ਸਤਿਕਾਰ ਹੈ, ਨਹੀਂ ਦਿਲੋਂ ਕਿਹਾ ਤਾਂ ਵੀ ਸਤਿਕਾਰ ਹੈ, ਪਰ ਇਹ ਗੱਲ ਜਦ ਸੀਐਮ ਕਹਿ ਦੇ ਨਾ ਤਾਂ ਫਿਰ ਬੜਾ ਵੱਡਾ ਥਾਪੜਾ ਮਿਲ ਜਾਂਦਾ। ਸੋ ਮੈਂ ਸਮਝਦਾ ਕਿ ਜੋ ਕੁਝ ਹੋ ਰਿਹਾ ਇਦਾਂ ਨਹੀਂ ਕਰਨਾ ਚਾਹੀਦਾ। ਜਿਹੜਾ ਰਾਜਾ ਰਾਜਗੱਦੀ ਤੇ ਬੈਠੇ ਉਹਨੂੰ ਆਪਣੀ ਪ੍ਰਜਾ ਨਾਲ ਪਿਆਰ ਕਰਨਾ ਚਾਹੀਦਾ, ਹਿੱਕ ਨਾਲ ਲਾਉਣਾ ਚਾਹੀਦਾ। ਇੱਥੇ ਤੱਕ ਹੋਣਾ ਚਾਹੀਦਾ ਵੀ ਜੇ ਮੇਰੀ ਪ੍ਰਜਾ ਦਾ ਇੱਕ ਵੀ ਬੰਦਾ ਦੁਖੀ ਹੈ ਜਾਂ ਭੁੱਖਾ ਤਾਂ ਫਿਰ ਉਹ ਰਾਜਾ ਵੀ ਦੁਖੀ ਹੋਣਾ ਚਾਹੀਦਾ। ਸੋ ਮੈਂ ਤਾਂ ਜੀ ਇੱਕੋ ਗੱਲ ਕਹੂੰਗਾ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ, ਜਿਨੀ ਨਾਮ ਧਿਆਇਆ ਗਏ ਮੁਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਹਰੇਕ ਜੀ ਦਾ ਆਪਣਾ ਫੈਸਲਾ, ਭਾਵੇਂ ਰਾਜਾ ਭਾਵੇਂ ਰੰਕ ਹੈ। ਤੇ ਗੱਲ ਇਹ ਆ ਦਸ, ਪਤਾ ਨਹੀਂ ਕਿੰਨੇ ਕੁ ਬੰਦੇ ਜਾਣਦੇ ਆ, ਰਾਤ ਨੂੰ ਜਿਹੜਾ ਪਾਪੀ ਹੈ ਨਾ ਪਾਪੀ, ਉਹਨੂੰ ਰੱਬ ਉਹਦੀ ਰੂਹ ਨਾ ਅੱਗ 'ਚ ਪਾਉਂਦਾ, ਸਾਰੀ ਰਾਤ ਉਹ ਜਲਦਾ, ਕਰਲਾਟਾਂ ਮਾਰਦਾ, ਹਾਏ ਨਹੀਂ। ਸੁਣੋ ਸੁਣੋ, ਪਹਿਲਾਂ ਗੱਲ, ਬੋਲਣਾ ਨਹੀਂ ਵਿੱਚ, ਹਾਂ ਚੁੱਪ। ਸਵੇਰ ਨੂੰ ਝਾੜ ਕੇ ਬਰਫ਼ ਤੇ ਪਾ ਦਿੰਦਾ। ਜੁਗੋ ਜੁਗੋ ਦੇ ਨਾਲ ਕੁਝ ਹੁੰਦਾ। ਹੁਣ ਆਹ ਦੇਖਿਆ ਨਹੀਂ, ਸਿਰਫ ਸੁਣਿਆ, ਇਸ ਕਰਕੇ ਬੰਦਾ ਐਵੇਂ ਮਾਰਦੇ ਨੇ ਪ੍ਰਚਾਰਕ ਸਾਡੇ ਕਹਿੰਦੇ। ਲੇਕਿਨ ਪੰਜਾਬੀਆਂ ਨੇ ਨਹੀਂ ਦਬਣਾ, ਹਿੰਦੁਸਤਾਨ ਦੇ ਕਿਸਾਨਾਂ ਨੇ ਨਹੀਂ ਦਬਣਾ। ਇਹਨਾਂ ਦੀਆਂ ਛੋਟੀਆਂ ਜਿਹੀਆਂ ਮੰਗਾਂ ਯਾਰ ਪੂਰੀਆਂ ਕਰ ਦੋ, ਐਡਾ ਵੱਡਾ ਖਜ਼ਾਨਾ ਰਾਜਾ ਤੇਰਾ, ਕਿੱਡੀ ਕੁ ਮੰਗ ਹੈ, ਬਸ ਇੰਨੀ ਗੱਲ ਹੈ।
ਰਾਜੇ ਨੂੰ ਕਿਉਂ ਨਹੀਂ ਸਮਝ ਲੱਗਦੀ ਵੀ ਬਹੁਤ ਸਮਝਾਉਣ ਦੀ ਕੋਸ਼ਿਸ਼ਾਂ ਕਰਦੀਆਂ ਹਰ ਵਾਰ ਆਮ ਜਨਤਾ ਦੇ ਪੰਜ ਸਾਲ ਖਰਾਬ, ਅਗਲੀ ਵਾਰੀ ਫਿਰ ਪੰਜ ਸਾਲ ਖਰਾਬ। ਲੋਕ ਉਮੀਦਾਂ ਦੇ ਵਿੱਚ ਹੁੰਦੇ ਨੇ ਕਿ ਐਤਕੀਂ ਪੰਜ ਸਾਲ ਵਧੀਆ ਨਿਕਲਣਗੇ, ਪਰ ਫਿਰ ਉਸੇ ਤਰੀਕੇ ਨਾਲ ਨਿਕਲਦੇ। ਕਾਰਨ
ਇੱਕ ਗੱਲ ਮੈਂ ਤੁਹਾਨੂੰ ਦੱਸਾਂ, ਘਰ ਕਦ ਉੱਜੜਦਾ ਹੈ, ਕੌਮ ਕਦ ਉੱਜੜਦੀ ਹੈ, ਦੇਸ਼ ਕਦ ਉੱਜੜਦਾ ਹੈ? ਜਦ ਵੱਡੇ ਨੂੰ ਕੰਨਾਂ ਭਰਨ ਵਾਲੇ, ਕੰਨ ਭਰਨ ਵਾਲੇ ਲੋਕ ਹੋਣ, ਆਹ ਫਲਾਨਾ ਬੜਾ ਮਾੜਾ ਹੈ। ਉਹ ਰਾਜਾ ਰੋਜ਼ ਚੁਗਲੀ ਸੁਣਦਾ ਨਾ, ਉਹਦਾ ਆਪ ਦਾ ਵੀ ਕਿਰਦਾਰ ਖਤਮ ਹੋ ਜਾਂਦਾ। ਇਹ ਜਿਹੜੇ ਨਾਲ ਰੋਜ਼ ਦੱਸਦੇ ਆ ਨਾ ਜੀ ਕੀ ਹੋ ਰਿਹਾ, ਕਿਵੇਂ ਹੋ ਰਿਹਾ, ਇਹ ਰਾਜੇ ਨੂੰ ਜਾ ਕੇ ਠੀਕ ਗੱਲ ਦੱਸਦੇ ਹੀ ਨਹੀਂ। ਔਰੰਗਜ਼ੇਬ ਨੂੰ ਜਾ ਕੇ ਕੀ ਕਹਿੰਦੇ ਸਾਰੇ? ਉਹ ਤਾਂ ਜੀ ਗੁਰੂ ਐ ਜੀ, ਉਹ ਤਾਂ ਸਿੰਘ ਐ ਨਹੀਂ ਜੀ, ਫਲਾਨਾ ਨੇ। ਉਹ ਕਹਿੰਦਾ ਪਤਾ ਨਹੀਂ ਮੇਰਾ ਰਾਜ ਨਹੀਂ ਲੈ ਜਾਣ ਕਿਤੇ, ਤੇ ਫਿਰ ਉਹਨੇ ਅਜਾਇਬ ਖਾਨਾ ਪਾ ਹੀ ਲਿਆ ਨਾ। ਸੋ ਮੇਰਾ ਖਿਆਲ ਹੈ ਰਾਜੇ ਕੋਲ ਚਮਚੇ ਨਹੀਂ ਹੋਣੇ ਚਾਹੀਦੇ। ਚਮਚਾ ਬੜਾ ਖਤਰਨਾਕ ਚੀਜ਼ ਹੁੰਦਾ, ਜਿਹੜਾ ਜੀ ਹਜ਼ੂਰੀ ਕਰੇ ਉਹ ਬੰਦਾ ਹੋਣਾ ਚਾਹੀਦਾ, ਕਹੇ ਰਾਜਾ ਆਹ ਗਲਤ ਹੈ।
ਲੱਗਦਾ ਜੇ ਮੁੱਕ ਜਾਣਗੇ ਚਮਚੇ।
ਨਹੀਂ ਦੱਸਦਾ ਮੈਂ, ਇੱਕ ਸੁਣ ਲਈ ਜੀ, ਵਿੱਚ ਪੱਤਰਕਾਰ ਵਾਲੀ ਗੱਲ ਨਹੀਂ ਕਰੀਦੀ, ਇਹ ਪੱਤਰਕਾਰੀ ਨਾ ਕਰ ਮੇਰੇ ਨਾਲ। ਰਾਜੇ ਕੋਲ ਇਹੋ ਜਿਹੀ ਗੱਲ ਹੋਣੀ ਚਾਹੀਦੀ ਹੈ ਕਿ ਭਾਈ ਜਿਹੜੀ ਗੱਲ ਜਿਹੜਾ ਉਹਨੂੰ ਕਹੇ ਨਾ ਵੀ ਆਹ ਠੀਕ ਨਹੀਂ, ਉਹਨੂੰ ਆਪਣੇ ਹਿੱਕ ਨਾਲ ਲਾਉਣਾ ਚਾਹੀਦਾ, ਜਿਹੜਾ ਤੁਹਾਨੂੰ ਕਹੇ ਵੀ ਆਹ ਠੀਕ ਨਹੀਂ। ਸੋ ਮੈਂ ਸਮਝਦਾ ਕੋਈ ਨਹੀਂ, ਵਕਤ ਆਊਗਾ, ਰੱਬ ਕਰੇ ਸਮਝ ਆ ਜਾਏ ਉਹਨਾਂ ਨੂੰ, ਬਸ ਇੰਨੀ ਗੱਲ ਹੈ।
ਕੋਈ ਮੈਸੇਜ ਦੇਣਾ ਚਾਹੁੰਦੇ ਜੇ ਕਿਸਾਨਾਂ ਨੂੰ ਖਾਸ ਕਰਕੇ, ਕਿਉਂਕਿ ਦੋ ਕਿਤੇ ਨਾ ਕਿਤੇ ਪੁੱਤ ਕਹਿ ਸਕਦੇ ਚਲੇ ਜਾ ਚੁੱਕੇ
ਆ ਆ ਜਿਹੜਾ ਆ ਜਿਹੜਾ ਸਰੀਰ ਹੈ ਜੀ, ਇਹ ਮੈਨੂੰ ਬਾਕੀਆਂ ਦਾ ਨਹੀਂ ਪਤਾ। ਗੁਰੂ ਮਹਾਰਾਜ ਦਾ ਥਾਪੜਾ ਆਪਣੇ ਕੌਮ ਦੇ ਕੰਮ ਆ ਜੇ, ਇਹ ਸੀਸ ਵੀ ਕੰਮ ਆ ਜੇ, ਇੱਕ ਇੱਕ ਖੂਨ ਦਾ ਕਤਰਾ ਵੀ ਕੰਮ ਆ ਜੇ, ਲੇਕਿਨ ਅਮਨ ਸ਼ਾਂਤੀ ਹੋ ਜੇ। ਬਸ ਇੱਕੋ ਗੱਲ ਕਹਿਣਾ, ਸਾਚ ਕਹੂੰ ਸੁਣ ਲਿਓ ਸਭੇ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਅੱਗੇ ਤੁਹਾਡੀ ਮਰਜ਼ੀ ਹੈ, ਕਰਮੀ ਆਪੋ ਆਪਣੀ ਹੈ ਭਾਈ ਜੀ।
ਕਿਸਾਨੀ ਅੰਦੋਲਨ 'ਚ ਜਾਓਗੇ?
ਸਾਰਿਆਂ ਨੂੰ ਮਹਾਰਾਜ ਕਿਸਾਨੀ ਬਚਾ। ਕੱਲ ਮੈਂ ਆਉਂਦਾ ਸੀ, ਬਜ਼ੁਰਗ ਖੜੇ ਸੀ ਤੇ ਮੈਨੂੰ ਕਹਿੰਦੇ ਕੁਛ ਬੋਲੋ। ਮੈਂ ਕੀ ਬੋਲਾਂ? ਮੈਂ ਬਾਪੂ ਦੇ ਗਲ ਲੱਗ ਕੇ ਰੋਣ ਲੱਗਿਆ। ਮੈਂ ਕਿਹਾ ਬਾਪੂ ਮੈਂ ਮਰ ਕਿਉਂ ਨਹੀਂ ਜਾਂਦਾ? ਮਾਤਾਵਾਂ ਬੈਠੀਆਂ ਸੀ ਨੱਬੇ ਨੱਬੇ ਸਾਲ ਦੀਆਂ। ਮੈਂ ਤੁਹਾਨੂੰ ਦੱਸ ਨਹੀਂ ਸਕਦਾ ਵੀ ਇਹ ਇਹ ਹਿਰਦੇ 'ਚ ਕੀ ਬੀਤਦੀ ਹੈ, ਤੁਹਾਡੇ ਸਾਰਿਆਂ ਦੀ ਬੀਤਦੀ ਹੋਊਗੀ। ਮਹਾਰਾਜ ਕਿਰਪਾ ਕਰੇ, ਅਰਦਾਸ ਕਰੀਏ ਗੁਰੂ ਰਾਮਦਾਸ ਜੀ ਮਹਾਰਾਜ ਸੁੱਖ ਸ਼ਾਂਤੀ ਬਖਸ਼ੇ, ਬਸ ਮੈਂ ਤਾਂ ਇੰਨੀ ਗੱਲ ਕਹਾਂ।
ਸੋ ਧੰਨਵਾਦ, ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਤਾਂ ਇਹ ਸਨ ਪੰਜਾਬੀ ਕਲਾਕਾਰ Yograj Singh ਜੀ, ਜਿਨ੍ਹਾਂ ਵੱਲੋਂ ਖਾਸ ਚਰਚਾ ਕੀਤੀ ਗਈ ਹੈ ਸਾਡੀ ਟੀਮ ਦੇ ਨਾਲ। ਤਾਂ ਕਿਹਾ ਗਿਆ ਕਿ ਸਰਕਾਰ ਕਿਤੇ ਨਾ ਕਿਤੇ ਆਪਣੀ ਪ੍ਰਜਾ ਦਾ ਧਿਆਨ ਰੱਖਣ, ਕਿਸ ਤਰੀਕੇ ਨਾਲ ਪ੍ਰਜਾ ਨੂੰ ਖੁਸ਼ ਰੱਖ ਸਕਦੇ ਨੇ, ਉਸ ਪਾਸੇ ਧਿਆਨ ਕੀਤਾ ਜਾਵੇ ਤਾਂ ਜੋ ਲੋਕਾਂ ਨੂੰ, ਆਪਣੀ ਪ੍ਰਜਾ ਜਿਹੜੀ ਆ ਉਹਨੂੰ ਮਾਣ ਹੋਵੇ ਕਿ ਅਸੀਂ ਚੁਣ ਕੇ ਕੋਈ ਰਾਜਾ ਬਣਾਇਆ। ਕਿਸਾਨੀ ਅੰਦੋਲਨ ਦੇ ਉੱਤੇ ਵੀ ਟਿੱਪਣੀਆਂ ਕੀਤੀਆਂ ਨੇ, ਕਿਤੇ ਚੰਗਾ ਤੇ ਕਿਤੇ ਮਾੜਾ। ਕੈਮਰਾ ਮੈਨ ਮਨੋਜ ਦੇ ਨਾਲ ਸੁਖਚੈਨ ਸਿੰਘ, ਡੇਲੀ ਪੋਸਟ ਪੰਜਾਬੀ, ਅੰਮ੍ਰਿਤਸਰ।